ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲੇ ਸਾਰੇ ਪਸ਼ੂ ਆ, ਵਧੀਆ ਬਰੀਡ ਤੇ ਬਾਈ ਕੰਮ ਕਰਦਾਗਾ। ਤੇ ਆਜੋ ਆਪਾਂ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ ਜੀ?
ਠੀਕ ਆ ਬਾਈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਮੇਰਾ ਨਾਮ ਜੋਬਨ ਸਿੰਘ ਹੈ ਬਈ, ਪਿੰਡ ਟੱਲੇ ਵਾਲਾ, ਜ਼ਿਲ੍ਹਾ ਬਰਨਾਲਾ।
ਠੀਕ ਆ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤਹਿਸੀਲ ਆਪਾਂ ਨੂੰ ਕਿਹੜਾ ਪੈ ਜਾਂਦੀ ਹੈ?
ਤਪਾ ਪੈ ਜਾਂਦੀ ਹੈ।
ਠੀਕ ਆ ਵੀਰੇ, ਨੇੜੇ ਪਿੰਡ ਆਪਣੇ ਕਿਹੜਾ ਕਿਹੜਾ ਰਹੇ?
ਆਪਣੇ ਨੇੜੇ ਭੋਤਨਾ ਪੈ ਜਾਂਦਾ, ਬੀਲਾ ਪੈ ਜਾਂਦਾ, ਭਦੌੜ ਸਾਨੂੰ ਉੱਥੋਂ 12 ਕਿਲੋਮੀਟਰ ਹੈ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
8557004012।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਏ ਸੂਈ ਹੈ ਜੀ।
ਪਲੂਣ ਸੂਈ ਹੈਗੀ।
ਹਾਂਜੀ।
ਕਦੋਂ ਸੂਈ ਆ ਵੀਰੇ, ਕਿੰਨਾ ਟਾਈਮ ਹੋ ਗਿਆ?
ਅੱਜ ਨੂੰ 13 ਦਿਨ ਹੋ ਗਏ ਸੂਈ ਨੂੰ।
13 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਬੱਚਾ ਕੀ ਦਿੱਤਾ ਵੀਰੇ?
ਬੱਚਾ ਮਗਰ ਵੱਛੀ ਹੈ ਜੀ।
ਬੱਚਾ ਵੱਛੀ ਦਿੱਤੀ ਹੈਗੀ।
ਹਾਂਜੀ।
ਵੱਛੀ ਬਹੁਤ ਕੁਆਲਿਟੀ ਦਿੱਤੀ ਆ ਹਨਾ?
ਹਾਂਜੀ ਬਾਈ।
ਲੈ ਬਾਈ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਵੀਰੇ ਹਾਜ਼ਰ ਹੈ ਇਹਦੇ ਥੱਲੇ ਹੁਣ?
ਇਹ ਥੱਲੇ ਬਈ 11-12 ਕਿਲੋ ਦੁੱਧ ਹੋਊਗਾ ਜੀ।
11-12 ਲੀਟਰ ਮਤਲਬ ਕਿ ਦੁੱਧ ਤਿਆਰ ਆ।
ਹਾਂਜੀ, ਤੇ ਕੋਈ ਜਾਨੀ ਸੇਵਾ ਨਹੀਂ, ਬਸ ਚਾਰਤੀ ਆ ਹੁਣ ਤਾਂ ਕੱਲੀ। ਮੈਂ ਆਪ ਦਾਣਾ ਫੱਕਾ ਮੈਥੋਂ ਪਿਆ ਨਹੀਂ ਆ।
ਠੀਕ ਆ।
ਮੈਂ ਘੱਟ ਹੀ ਘਰੇ ਹੁੰਨਾ ਜਾਨੀ।
ਠੀਕ ਆ ਵੀਰੇ। ਬਾਈ ਕਹਿੰਦਾ ਮੈਂ ਘੱਟ ਹੀ ਘਰੇ ਹੁੰਨਾ, ਮੈਥੋਂ ਸਮਾਈ ਹੁੰਦੀ ਨਹੀਂ, ਖੇਤੀ ਦਾ ਕੰਮ ਨਾਲ ਹਨਾ ਵੀਰੇ?
ਹਾਂਜੀ ਹਾਂ।
ਤੇ ਖੋਲ ਦੋ ਵੀਰੇ, ਤੋਰ ਦੋ। ਤੇ ਵੀਰੇ ਜੇ ਕੋਈ ਦੋ ਟਾਈਮ ਚਵਾਈ ਕਰਨੀ ਚਾਹੁੰਦਾ ਹੋਵੇ?
ਹਾਂਜੀ ਹਾਂ ਬਾਈ, ਜ਼ਰੂਰ।
ਠੀਕ ਆ।
ਸੌਦਾ ਬਾਅਦ ਚ ਕਰੇ, ਪਹਿਲਾਂ ਚਵਾਈ ਕਰਕੇ ਆਪ ਤਸੱਲੀ ਕਰੇ।
ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਬਰੀਕੀ ਜਿਹੀ ਥਣ ਆ, ਮੁੱਠੀ ਵਾਲਾ ਥਣ ਆ, ਬਹੁਤ ਕਮਾਲ ਦਾ। ਧਾਰ ਕਿਵੇਂ ਆ ਵੀਰੇ?
ਧਾਰ ਬਾਈ ਬਹੁਤ ਵਧੀਆ ਫੁੱਲ।
ਠੀਕ ਆ।
ਕੋਈ ਭੂਰ ਛਿੱਟਾ ਨਹੀਂ, ਕੋਈ ਵੈੜ ਨਾ ਚੋਂਦੀ ਆ, ਜੇ ਕੋਈ ਕਹੇ ਵੀ ਖੜੀ ਚੋਈ ਜਾਂਦੀ ਆ ਵੈੜ। ਜਾਨੀ
ਫੇਸ ਫੂਸ ਕਰਮ ਵਾਲੀ ਦਾ ਬਾਈ ਚੈੱਕ ਕਰ ਲਓ। ਮੈਂ ਕਹਿਣਾ ਬਾਈ ਮੂੰਹੋਂ ਵੀ ਤੁਸੀਂ ਦੱਸ ਦੇ, ਚਾਰ ਦੰਦ ਆ?
ਮੂੰਹੋਂ ਚਾਰ ਦੰਦ ਆ ਬਾਈ।
ਮੂੰਹੋਂ ਬਾਈ ਚਾਰ ਦੰਦ ਆ।
ਜੇ ਦਿਖਾ ਦੇ ਤਾਂ।
ਫੇਸ ਫੂਸ ਚੈੱਕ ਕਰ ਲਓ ਬਾਈ, ਬਹੁਤ ਪਿਆਰਾ ਕਰਮ ਵਾਲੀ।
ਉਹ ਦਿਖਾਉਣਾ ਹੀ ਨਹੀਂ ਹੁੰਦਾ।
ਹਾਂ, ਧੱਕਾ ਕਰਦੀ ਆ ਬਾਈ, ਲੈ ਚਲੋ, ਕੋਈ ਗੱਲ ਨਹੀਂ।
ਹਟ। ਲੈ।
ਬਾਈ ਪਤਲੀ ਪਤਲੀ ਪਈ ਆ, ਮੂੰਹੋਂ ਚਾਰ ਦੰਦ ਆ, ਦੂਜੇ ਸੂਏ ਨੂੰ ਤਾਂ ਕੁਛ ਹੋਰ ਹੀ ਬਣਨਾ ਹਨਾ ਬਾਈ?
ਹਾਂਜੀ ਹਾਂ ਬਾਈ।
ਤੇ ਬਾਈ ਫਿਰ ਕੀ ਮੁੱਲ ਆ ਜਾਇਜ਼ ਆ?
ਮੁੱਲ ਬਾਈ ਇਹਦਾ ਮੁੱਲ ਚਾਹੇ 47 ਕਰ ਲਈਏ, ਪਰ 44 ਦੀ ਵੈੜ ਦੇ ਦਾਂਗੇ।
ਲੈ ਬਾਈ, ਜਮਾ ਜਾਇਜ਼ ਮੁੱਲ ਕਰਿਆ ਬਾਈ ਨੇ। ਤੇ ਬਾਈ ਐਸਟੀਮੇਟ ਕਿੰਨਾ ਕੁ ਪਾ ਦੂ ਦੁੱਧ?
ਉਹ ਬਾਈ ਹੁਣ ਸੇਵਾ ਦੇ ਸਿਰ ਤੇ ਆ ਹਨਾ।
ਇਹ ਤਾਂ ਹੈਗਾ ਬਾਈ ਹਨਾ। ਬਾਕੀ ਅਗਲੇ ਦੀ ਸੇਵਾ ਬਾਈ, ਚਾਹੇ 12 ਕੱਢ ਲੇ, ਚਾਹੇ ਕੋਈ 15 ਕੱਢ ਲੇ ਹਨਾ।
ਬਾਕੀ ਥਣ ਭਾਂਡੇ ਸਾਰੀ ਆਪਣੀ ਗਾਰੰਟੀ ਹੋਊਗੀ ਉਹ ਚੀਜ਼ ਦੀ।
ਥਣਾਂ ਥੁਣਾਂ ਦੀ ਬਾਈ ਕਹਿੰਦਾ ਗਾਰੰਟੀ। ਸਵੇਰ ਦੀ ਚਵਾਈ ਹੋਈ ਹੋਊ ਬਾਈ?
ਹੋਈ ਹੋਈ, ਜਮਾ ਖਾਲੀ ਆ ਬਈ ਹੁਣ ਤਾਂ।
ਠੀਕ ਆ, ਜਮਾ ਬਾਈ ਖਾਲੀ ਆ, ਸ਼ਾਮ ਤੱਕ ਅਡਰ ਦੀ ਕੁਆਲਿਟੀ ਬਹੁਤ ਕਮਾਲ ਦੀ ਤਿਆਰ ਕਰਦੀ ਹੋਣੀ ਆ ਕਰਮ ਵਾਲੀ। ਤੇ ਥਣ ਬਾਈ ਚੈੱਕ ਕਰ ਲਓ, ਗੁਲਾਬੀ ਥਣ ਆ। ਧਾਰ ਧੂਰ ਕਿਵੇਂ ਆ ਵੀਰੇ?
ਧਾਰ ਵਧੀਆ ਵੀ, ਪੋਲੀ ਆ ਧਾਰ।
ਠੀਕ ਆ। ਮੇਨ ਗੱਲ ਆ ਬਾਈ, ਬੱਚਾ ਵੱਛੀ ਦਿੱਤੀ ਆ, ਵੱਛੀ ਵੀ ਕਰਮ ਵਾਲੇ ਨੇ ਬਹੁਤ ਕੁਆਲਿਟੀ
ਹਾਂ, ਨਾਲੇ ਆਪਣੇ 10-12 ਦਿਨਾਂ ਦੀ ਵੱਛੀ ਦੇ ਲਓ ਬੱਚਾ।
ਬੱਚਾ, ਸਹੀ ਗੱਲ ਆ ਬਾਈ, ਫੁੱਲ ਕੁਆਲਿਟੀ ਦਾ ਬੱਚਾ ਹਨਾ।
ਹਾਂ।
ਮੁੱਲ ਵੀ ਜਾਇਜ਼ ਆ, ਬਾਕੀ ਮਾਣ ਤਾਣ ਹੋ ਜੂ ਵੀਰੇ ਆਏ ਗਏ ਦਾ?
ਥੋੜਾ ਘਣਾ ਹੋ ਜਾਊਗਾ ਬਾਈ।
ਠੀਕ ਆ ਵੀਰੇ, ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਬਾਈ ਜ਼ਰੂਰ ਕਰ ਦਿਆਂਗੇ। ਤੇ ਨਗ ਸੀਗਾ ਭਰਾ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।